ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਸੀਗਾ, ਟਾਈਮ ਤਾਂ ਨਹੀਂ ਜੀ ਫਿਲਹਾਲ ਯਾਦ ਹੈਗਾ। ਸਵੇ ਅੰਦਰ ਤੋਂ ਝਾੜੂ ਪੋਚਾ ਕਰਤਾ ਸੀਗਾ, ਵਿਹੜੇ ਦਾ ਰਹਿੰਦਾ ਸੀ। ਇੱਥੇ ਮੈਨੂੰ ਇਹ ਸੀਗਾ ਜੀ ਵੀ ਲੱਗੀ ਸੀ ਮੈਂ ਵਿਹੜੇ ਦੇ ਸਾਫ਼ ਸਫਾਈ ਕਰਨ, ਕਿਉਂਕਿ ਪਹਿਲਾਂ ਮੈਨੂੰ ਨਾ ਇਹ ਲਾਹਾ ਹੋ ਗਿਆ ਵੀ ਅੰਦਰ ਤੋਂ ਝਾੜੂ ਪੋਚਾ ਕਰਕੇ ਵੀ ਬਾਅਦ ਵਿੱਚ ਵਿਹੜਾ ਸੰਭਰੂੰਗੀ, ਪਰ ਵਿਹੜਾ ਸੰਭਰਨ ਨੂੰ ਅੱਜ ਥੋੜ੍ਹਾ ਜਿਹਾ ਲੇਟ ਹੋ ਗਈ। ਲੇਟ ਤਾਂ ਇਹ ਸੀਗਾ ਵੀ ਜਿਵੇਂ ਧੁੱਪ ਚੜ੍ਹ ਗਈ ਜੀ, ਆਹ ਇਹ ਦਿਨ ਜੇ ਥੋੜ੍ਹਾ ਜਿਹਾ ਚੜ੍ਹ ਜਾਂਦਾ ਨਾ, ਫਿਰ ਉਦੋਂ ਥੋੜ੍ਹੀ ਜਿਹੀ ਮੁਸ਼ਕਿਲ ਆ ਜਾਂਦੀ ਹੈ। ਜਿਹੜੀ ਹਵਾ ਚੱਲਦੀ ਹੈ ਨਾ, ਉਹਦੇ ਨਾਲ ਕੂੜਾ ਕਿਸੇ ਵੀ ਪਾਸੇ ਨੂੰ ਨਹੀਂ ਜਾਂਦਾ, ਉੱਡਦਾ ਹੀ ਫਿਰੀ ਜਾਂਦਾ। ਬਸ ਇਹ ਹੁੰਦਾ ਵੀ ਘੁੰਮਦਾ ਜਿਹਾ ਏ, ਉਹਦੇ ਨਾਲ ਇਹ ਹੋ ਜਾਂਦਾ। ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜਿਵੇਂ ਸਵੇਰੇ ਸਾਜਰੇ ਸਾਜਰੇ ਜੇ ਵਿਹੜਾ ਸੁੰਬਰਿਆ ਜਾਵੇ ਨਾ, ਫਿਰ ਉਹ ਸੌਖਾ ਰਹਿੰਦਾ ਏ। ਪਰ ਕਈ ਵਾਰੀ ਆਪਦਾ ਹੀ ਮਨ ਜਿਹਾ ਮੁਕਰੀ ਖਾ ਜਾਂਦਾ। ਮੈਂ ਕਹਿੰਦੀ ਹੁੰਦੀ ਹਾਂ ਚੱਲ ਵੀ ਪਹਿਲਾਂ ਪੋਚੇ ਵਗੈਰਾ ਲਗਾ ਲੂੰਗੀ, ਵੀ ਬਾਅਦ ਵਿੱਚ ਕਰੂੰਗੀ। ਇੱਕ ਸਾਡਾ ਇਹ ਵੀ ਹੋ ਜਾਂਦਾ ਵੀ ਬਾਹਰ ਬਾਹਰ ਘਰ ਕਰਕੇ ਨਾ ਜਿਵੇਂ ਚੀਜ਼ਾਂ ਲੰਘਦੀਆਂ ਨੇ ਮਤਲਬ ਰੋਡ 'ਤੇ, ਉਹ ਨਾ ਗਰਦ ਉੱਡਦੀ ਆ, ਉਹ ਮਿੱਟੀ ਘੱਟਾ ਜਿਹਾ ਇਕੱਠਾ ਹੋ ਜਾਂਦਾ ਜੀ। ਉਹਦੇ ਨਾਲ ਵੀ ਥੋੜ੍ਹਾ ਜਿਹਾ ਉਹ ਹੁੰਦਾ। ਹੁਣ ਤੁਸੀਂ ਦੇਖ ਸਕਦੇ ਹੋ ਨਾ ਵੀ ਦੇਖ ਕਿਵੇਂ ਮਿੱਟੀ ਉਹ ਹੁੰਦੀ ਆ। ਨਹੀਂ ਤਾਂ ਪੱਕੇ ਵਿਹੜਿਆਂ ਦੇ ਵਿੱਚ ਤਾਂ ਚਲੋ ਇੰਨੀ ਮਿੱਟੀ ਆਉਂਦੀ ਵੀ ਨਹੀਂ ਹੈਗੀ ਵੀ ਚਲੋ ਆਪਣੇ, ਕਿਉਂਕਿ ਇੱਧਰ ਨੂੰ ਤਾਂ ਇੰਨੀ ਕੋਈ ਆਵਾਜਾਈ ਹੈ ਨਹੀਂ ਗੀ ਵੀ ਬਾਹਰਲੇ ਵਿਹੜੇ 'ਚ ਨੂੰ ਤਾਂ ਚਲੋ ਉੱਧਰ ਨੂੰ ਤਾਂ ਸਾਡੀ ਆਪ ਦੀ ਵੀ ਕਾਫੀ ਆਵਾਜਾਈ ਰਹਿੰਦੀ ਹੈ, ਪਸ਼ੂ ਵਗੈਰਾ ਵੀ ਉੱਧਰ 'ਚ ਕੱਢਦੇ ਆ ਹੈ ਨਾ, ਸਾਰੇ ਕੰਮ ਕਾਰ ਹੋ ਜਾਂਦੇ ਨੇ। ਬਸ ਜੀ ਉਹ ਕਰਨ ਤੋਂ ਬਾਅਦ ਝਾੜੂ ਪੋਚਾ ਕਰਕੇ ਫਿਰ ਆਪਾਂ ਨਹਾ ਧੋ ਕੇ ਜੀ ਹੋ ਗਏ ਸੀ ਫ੍ਰੀ। ਨਹਾ ਧੋ ਕੇ ਫ੍ਰੀ ਹੋ ਕੇ ਮੈਂ ਇੱਥੇ ਮੈਨੂੰ ਥੋੜ੍ਹਾ ਜਿਹਾ ਲੇਟ ਹੋ ਗਈ ਸੀ ਮੈਨੂੰ ਲੱਗਦਾ ਮੈਂ, ਅਤੇ ਮੈਨੂੰ ਇਹ ਸੀ ਮੈਂ ਕਿਹਾ ਵੀ ਚਲੋ ਸਿਰ ਨਹਾਉਣਾ ਸੀਗਾ, ਹਾਂਜੀ, ਅਤੇ ਮੈਂ ਕਿਹਾ ਵੀ ਚੱਲ ਸਿਰ ਨਹਾ ਕੇ ਵੀ ਥੋੜ੍ਹੀ ਜਿਹੀ ਦੇਰ ਧੁੱਪ ਦੇ ਵਿੱਚ ਬਹਿੰਦੀ ਹਾਂ। ਵੀ ਹੁਣ ਮੈਨੂੰ ਇਹ ਸੀ ਮੈਂ ਕਿਹਾ ਵੀ ਟਾਵਲ ਵਗੈਰਾ ਨਾਲ ਥੋੜ੍ਹੇ ਜਿਹੇ ਸਾਫ਼ ਮਤਲਬ ਸੁਕਾ ਜੇ ਲਵਾਂ ਹੈ ਨਾ, ਵੀ ਪਾਣੀ ਜੇ ਸੁੱਕ ਜਾ, ਕਿਉਂਕਿ ਗਰਮੀ 'ਚ ਤਾਂ ਸੌਖਾ ਰਹਿੰਦਾ ਜੀ, ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਹੋ ਜਾਂਦਾ। ਪਰ ਮੈਨੂੰ ਇਹ ਸੀ ਮੈਂ ਕਿਹਾ ਵੀ ਚੱਲ ਅੱਜ ਵਾਹੁਣਾ ਨਹੀਂ ਹੈਗਾ ਸਿਰ, ਵੀ ਇੱਦਾਂ ਹੀ ਉਹ ਕਰ ਦੂੰਗੀ। ਮੈਨੂੰ ਇਹ ਸੀ ਮੈਂ ਕਿਹਾ ਵੀ ਨਾਲੇ ਥੋੜ੍ਹੀ ਜਿਹੀ ਦੇਰ ਧੁੱਪ ਦੇ ਵਿੱਚ ਬੈਠਦੇ ਹਾਂ ਜੀ, ਵੀ ਹੁਣ ਤਾਂ ਧੁੱਪ ਦੇ ਵਿੱਚ ਬੈਠ ਕੇ ਹੀ ਆਰਾਮ ਜਿਹਾ ਆਉਂਦਾ। ਹੁਣ ਤਾਂ ਐਂ ਹੁੰਦਾ ਨਾ ਵੀ ਛੇਤੀ ਛੇਤੀ ਕੰਮ ਕਰਕੇ ਫਿਰ ਧੁੱਪ ਦੇ ਵਿੱਚ ਬੈਠੀਏ ਆਰਾਮ ਜਿਹੇ ਦੇ ਨਾਲ। ਇੱਕ ਤਾਂ ਹਵਾ ਚੱਲਦੀ ਹੈ ਜੀ ਬਹੁਤ, ਹੁਣ ਤਾਂ ਰੋਜ਼ ਤਕਰੀਬਨ ਬਹੁਤ ਹਵਾ ਚੱਲਦੀ ਰਹਿੰਦੀ ਆ, ਉਹਦੇ ਨਾਲ ਫਿਰ ਸਗੋਂ ਹੋਰ ਠੰਡ ਲੱਗੀ ਜਾਂਦੀ ਆ। ਐਂ ਹੁੰਦਾ ਵੀ ਜੇ ਹਵਾ ਨਾ ਚੱਲਦੀ ਹੋਵੇ ਨਾ, ਫਿਰ ਮੌਸਮ ਉਹ ਸਹੀ ਲੱਗਦਾ ਏ। ਇੱਕ ਤਾਂ ਸਰਦੀਆਂ ਦੀ ਹਵਾ ਨਾ ਖੁਸ਼ਕ ਇੰਨੀ ਜ਼ਿਆਦਾ ਹੁੰਦੀ ਹੈ ਨਾ। ਇੱਕ ਤਾਂ ਜੀ ਜਿਹਦੀ ਨਾ ਸਕਿਨ ਡਰਾਈ ਹੋਵੇ, ਉਹਨਾਂ ਨੂੰ ਸਰਦੀਆਂ ਦੇ ਮੌਸਮ ਦੇ ਵਿੱਚ ਹੋਰ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਜਿਵੇਂ ਮੇਰੀ ਵੀ ਸਕਿਨ ਡਰਾਈ ਆ, ਡਰਾਈ ਵੀ ਆ, ਸੈਂਸਟਿਵ ਵੀ ਆ, ਦੋਨੇ ਚੀਜ਼ਾਂ ਨੇ ਹੈ ਨਾ। ਅਤੇ ਸਰਦੀਆਂ ਦੇ ਮੌਸਮ ਦੇ ਵਿੱਚ ਤਾਂ ਮੈਨੂੰ ਬਹੁਤ ਔਖਾ ਹੋ ਜਾਂਦਾ। ਜਿਵੇਂ ਐਵੇਂ ਹੁਣ ਹਵਾ ਚੱਲਦੀਆਂ ਨੇ ਨਾ, ਇਹਨਾਂ ਦੇ ਵਿੱਚ ਹੋਰ ਜ਼ਿਆਦਾ ਸਕਿਨ ਡਰਾਈ ਹੋ ਜਾਂਦੀ ਆ। ਹੁਣ ਚੱਲ ਕੇ ਜੀ ਧੁੱਪ 'ਚ ਬਹਿੰਦੇ ਹਾਂ। ਬਸ ਧੁੱਪ 'ਚ ਬੈਠ ਕੇ ਮੈਂ ਥੋੜ੍ਹੀ ਜਿਹੀ ਦੇਰ ਸੁਕਾਏ ਵਾਲ, ਕਿਉਂਕਿ ਮੈਨੂੰ ਇਹ ਸੀਗਾ ਮੈਂ ਕਿਹਾ ਥੋੜ੍ਹੀ ਜਿਹੀ ਦੇਰ ਵਾਲ ਸੁੱਕ ਜਾਣ। ਇੱਥੇ ਸਾਡੇ ਜਾਣੀ ਇਹ ਹੋ ਜਾਂਦਾ ਵੀ ਇੱਥੇ ਅਰਤਲਾ ਜਿਹਾ ਪੈ ਜਾਂਦਾ ਨਾ, ਅਰਤਲੇ ਜਿਹੇ ਦੇ ਨਾਲ ਕਾਰਨ ਹਵਾ ਘੱਟ ਲੱਗਦੀ ਆ ਅਤੇ ਧੁੱਪ ਵਧੀਆ ਤੇਜ਼ ਜਿਹੀ ਲੱਗਦੀ ਆ। ਪਰ ਇਹ ਹੁੰਦਾ ਜੀ ਬਾਹਰ ਬੈਠ ਕੇ ਵੀ ਕੀ ਕਰੂਗਾ ਨਾ, ਫਿਰ ਮੱਖੀਆਂ ਨੀ ਟਿਕਣ ਦਿੰਦੀਆਂ। ਅੱਗੇ ਇੱਦਾਂ ਹੁੰਦਾ ਹੁੰਦਾ ਸੀਗਾ ਵੀ ਜਿਵੇਂ ਸਰਦੀਆਂ ਦੇ ਵਿੱਚ ਨਾ ਕੋਈ ਵੀ ਮੱਖੀ ਮੱਛਰ ਕੁਛ ਨਹੀਂ ਸੀ ਦਿਖਦਾ ਹੁੰਦਾ। ਹੁਣ ਤਾਂ ਮੈਂ ਕਹਿੰਦੀ ਜੀਅ ਜੰਤ ਜਿਹਾ ਜਾਂਦਾ ਹੀ ਨਹੀਂ ਹੈਗਾ। ਪਤਾ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਸਰਦੀ ਕਦ ਆਉਂਦੀ ਹੈ ਜੀ, ਗਰਮੀ ਕਦ ਆਉਂਦੀ ਆ। ਹੁਣ ਤਾਂ ਜਦ ਮਰਜ਼ੀ ਦੇਖ ਲਓ, ਹੁਣ ਤਾਂ ਸਭ ਐਵੇਂ ਹੀ ਰਹਿੰਦੇ ਨੇ। ਮੈਂ ਲੱਗੀ ਸੀ ਰੋਟੀ ਖਾਣ, ਕਿਉਂਕਿ ਅੱਜ ਸਵੇਰੇ ਮੈਨੂੰ ਥੋੜ੍ਹੀ ਭੁੱਖ ਘੱਟ ਸੀਗੀ। ਬਸ ਮੈਨੂੰ ਇਹ ਸੀਗਾ ਮੈਂ ਇੱਕ ਰੋਟੀ ਖਾ ਲਈ, ਫਿਰ ਮੇਰਾ ਮੁੜ ਕੇ ਜੀਅ ਨਹੀਂ ਕੀਤਾ ਹੈਗਾ। ਇੱਥੇ ਨਾ ਮੈਂ ਲੱਗੀ ਸੀ, ਬਣਾਈ ਹੋਈ ਸੀ ਸਬਜ਼ੀ, ਸੁਬਾਹ ਹੀ ਬਣਾਈ ਸੀਗੀ ਗਾਜਰ ਮਟਰ ਆਲੂਆਂ ਦੀ, ਨਾਲ ਹਰੀ ਮਿਰਚ ਵਗੈਰਾ ਲੈ ਕੇ ਰੋਟੀ ਖਾਣ ਲੱਗੀ ਸੀ। ਜਾਨੂੰ ਆ ਗਿਆ ਫਤਿਹ ਸਕੂਲ ਤੋਂ। ਸਕੂਲ ਤੋਂ ਆਉਂਦੀ ਸਾਰ ਉਹਨੂੰ ਵੀ ਇਹ ਹੋ ਗਿਆ, ਕਹਿੰਦਾ ਮੰਮਾ ਰੋਟੀ ਖਾਣੀ ਆ। ਕਹਿੰਦਾ ਅੱਛਾ, ਕਹਿੰਦਾ ਉਹਨੂੰ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਨੂੰ ਵੀ ਥੋੜ੍ਹੀ ਜਿਹੀ ਸਪਾਈਸੀ ਜਿਹੀ ਜ਼ਿਆਦਾ ਪਸੰਦ ਆ ਅਤੇ ਫਤਿਹ ਨੂੰ ਵੀ ਥੋੜ੍ਹਾ ਜਿਹਾ ਇਹ ਹੋ ਜਾਂਦਾ ਨਾ ਵੀ ਸਪਾਈਸੀ ਜਿਹਾ ਖਾਣਾ ਜ਼ਿਆਦਾ ਪਸੰਦ ਆ। ਫਿਰ ਇੱਥੇ ਉਹ ਇਹਨੂੰ ਵੀ ਐਂ ਹੋ ਗਿਆ ਵੀ ਚਲੋ ਮੈਂ ਵੀ ਦੋ ਕੁ ਬੁਰਕੀਆਂ ਖਾ ਲਵਾਂ। ਬਸ ਦੋ ਕੁ ਬੁਰਕੀਆਂ ਖਾ ਕੇ ਜੀ ਫਿਰ ਇਹਦਾ ਤਾਂ ਜੀ ਪੂਰਾ ਹੋ ਗਿਆ ਸੀਗਾ, ਕਿਉਂਕਿ ਜਿਹੜੀਆਂ ਕਈ ਵਾਰ ਤਾਂ ਨਾ ਜਿਵੇਂ ਆਪਾਂ ਹਰੀ ਮਿਰਚਾਂ ਸਬਜ਼ੀ ਸੁਬਜ਼ੀ ਦੇ ਨਾਲ ਲੈ ਕੇ ਆਉਂਦੇ ਹਾਂ, ਉਹ ਤੇਜ਼ ਹੁੰਦੀਆਂ ਜ਼ਿਆਦਾ।
ਠੰਡ ਬਹੁਤ ਹੋ ਗਈ ਜੀ। ਮੈਨੂੰ ਤਾਂ ਨਾ ਗਰਮੀ ਵੀ ਬਹੁਤ ਲੱਗਦੀ ਹੈ, ਮੈਨੂੰ ਤਾਂ ਠੰਡ ਵੀ ਬਹੁਤ ਲੱਗਦੀ ਹੈ। ਰੋਟੀਆਂ ਖਾ ਲਈਆਂ, ਟਾਈਮ ਹੋਇਆ ਮੈਨੂੰ ਲੱਗਦਾ 7 ਕੁ ਵੱਜਣ ਵਾਲੇ ਨੇ ਸ਼ਾਇਦ। ਹਾਂਜੀ, ਟਾਈਮ 7 ਵੱਜਣ ਵਾਲੇ ਨੇ। ਰੋਟੀ ਖਾ ਕੇ ਆਪਾਂ ਹੋ ਗਏ ਫ੍ਰੀ। ਹੁਣ ਲੱਗੀ ਸੀ ਮੈਂ ਦੁੱਧ ਗਰਮ ਕਰਨ, ਕਿਉਂਕਿ ਜਿਹੜਾ ਸ਼ਾਮ ਨੂੰ ਪੀਣ ਲਈ ਦੁੱਧ ਗਰਮ ਕਰਨਾ ਹੁੰਦਾ ਫਿਰ ਉਹ ਸ਼ਾਮ ਨੂੰ ਹੀ ਕਰ ਲੈਂਦੇ ਨੇ, ਨਹੀਂ ਫਿਰ ਦੁਬਾਰਾ ਗਰਮ ਕਰਨਾ ਪੈਂਦਾ ਜੀ। ਤੇ ਹੁਣ ਮੈਂ ਕਿਉਂਕਿ ਇਹ ਹੋ ਜਾਂਦਾ ਜਿਵੇਂ ਹੁਣ ਸਵੇਰ ਦਾ ਗਰਮ ਕਰਿਆ ਹੋਇਆ ਜੀ, ਫਿਰ ਉਹਨੂੰ ਦੁਬਾਰਾ ਫਿਰ ਗਰਮ ਕਰਨਾ ਪੈਂਦਾ ਏ, ਤਾਂ ਕਰਕੇ ਫਿਰ ਐਂ ਹੁੰਦਾ ਵੀ ਦੁਬਾਰਾ ਦੁਬਾਰਾ ਗਰਮ ਕਰਨ ਨਾਲੋਂ ਵੀ ਸ਼ਾਮ ਨੂੰ ਜਦੇ ਕਰ ਲਵਾਂ। ਹੁਣ ਦੁੱਧ ਗਰਮ ਕਰਕੇ ਸਾਰਿਆਂ ਨੂੰ ਫੜਾ ਕੇ ਬਸ ਭਾਂਡੇ ਧੋਣੇ ਨੇ ਰੋਟੀ ਵਾਲੇ, ਉਹ ਧੋ ਕੇ ਫਿਰ ਆਪਾਂ ਫ੍ਰੀ ਆ। ਵੈਸੇ ਕੰਮ ਤਾਂ ਕਈ ਕਰਨ ਵਾਲੇ ਸੀਗੇ, ਸੂਟਾਂ ਦੀ ਕਟਿੰਗ ਕਰਨ ਵਾਲੀ ਆ। ਮੈਨੂੰ ਇਹ ਸੀ ਮੈਂ ਕਿਹਾ ਵੀ ਚੱਲ ਉਹ ਕਰ ਲੈਂਦੀ। ਮਾਮਲਾ ਉਹੀ ਹੋ ਜਾਂਦਾ ਜੀ, ਠੰਡ ਕਰਕੇ ਜੀ ਨਹੀਂ ਕਰਦਾ ਮੇਰਾ, ਠੰਡ ਲੱਗਦੀ ਆ। ਗਰਮੀਆਂ 'ਚ ਗਰਮੀ ਲੱਗਦੀ ਆ, ਠੰਡ 'ਚ ਠੰਡ ਲੱਗਦੀ ਆ।
ਇੱਥੇ ਦੁੱਧ ਪੀਣ ਲੱਗੀ ਲੱਗੀ ਨੂੰ ਨਾ ਮੈਨੂੰ ਲੱਗੀ ਸੀ ਭੁੱਖ, ਨਾਲੇ ਰੋਟੀ ਖਾ ਕੇ ਹਟੀ ਸੀ, ਪਰ ਉਹ ਕਈ ਵਾਰੀ ਨਾ ਜਿਵੇਂ ਮਨ ਜਿਹਾ ਐਂ ਹੋ ਜਾਂਦਾ ਹੁੰਦਾ ਨਾ, ਕਿਉਂਕਿ ਜੀ ਆਪਾਂ ਤਾਂ ਦੁਨੀਆ ਤੋਂ ਲੈਦਾ ਹੀ ਕੰਮ ਕਰਦੇ ਹੁੰਦੇ ਹਾਂ ਨਾ, ਦੁਨੀਆ ਦੀ ਕੋਈ ਦੁਨੀਆ ਦੇ, ਆਪਾਂ ਤਾਂ ਆਪਦੇ ਆਪਦੀ ਉਹ ਕਰਦੇ। ਮੈਨੂੰ ਨਾ ਇੱਥੇ ਮੈਂ ਖਾਣ ਲੱਗੀ ਸੀ ਦੁੱਧ ਦੇ। ਹੁਣ ਇੱਥੇ ਹੈਗੀ ਸੀ ਜੀ ਸਵੇਰ ਵਾਸਤੇ ਸਬਜ਼ੀ ਕੱਟਣ ਵਾਲੀ, ਵੀ ਸਬਜ਼ੀ ਕੱਟਦੇ ਹਾਂ ਨਾਲ ਫਿਰ ਇਹ ਸੀਗਾ ਵੀ ਗਾਜਰਾਂ ਕੱਦੂਕਸ ਕਰਨ ਵਾਲੀਆਂ ਸੀ, ਪਰ ਉਹ ਵੀ ਮੈਨੂੰ ਇਹ ਤਾਂ ਹੈਗਾ ਸੀਗਾ ਵੀ ਜੇ ਹੁਣ ਕੱਦੂਕਸ ਕਰਕੇ ਰੱਖੂੰਗੀ ਨਾ, ਥੋੜ੍ਹੀਆਂ ਜਿਹੀਆਂ ਕਾਲੀਆਂ ਹੋ ਜਾਂਦੀਆਂ ਨੇ ਫਿਰ ਉਹ ਜਦ ਆਪਾਂ ਗਜਰੇਲਾ ਵਗੈਰਾ ਬਣਾਉਂਦੇ ਹਾਂ ਨਾ। ਪਰ ਇਹ ਹੈਗੀਆਂ ਮਤਲਬ ਥੋੜ੍ਹੀਆਂ ਸੀ, ਵੀ ਫਤਿਹ ਨੂੰ ਇਹ ਸੀਗਾ ਵੀ ਮੰਮਾ ਗਜਰੇਲਾ ਬਣਾ ਲਿਓ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਕੋਈ ਨਾ, ਵੀ ਹੁਣ ਜਿਹੜਾ ਕੰਮ ਹੁੰਦਾ ਉਹ ਕਰਕੇ ਵੀ ਵਿਹਲੀ ਵੀ ਕੰਮ ਮੁੱਕੇ ਜੀ, ਫਿਰ ਆਏਂ ਆ ਵੀ ਸਵੇਰ ਨੂੰ ਉਹ ਵੀ ਬਣਾ ਦੂੰਗੀ ਹੈ ਨਾ। ਜੇ ਹੁਣ ਸਵੇਰੇ ਕੱਦੂਕਸ ਕਰਨ ਬੈਠੂ ਫਿਰ ਵੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਨਾ, ਵੀ ਨਹੀਂ ਕੰਮ ਮੁੱਕ ਜੂ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਚੱਲ ਸਬਜ਼ੀ ਤਾਂ ਕੱਟਣੀ ਆ, ਨਾਲੇ ਇਹ ਵੀ ਕੰਮ ਹੋ ਜੂਗਾ। ਪਰ ਇਹ ਆ ਜੀ ਅੱਧੀ ਰਾਤ ਹੋ ਗਈ ਨਾ, ਵੀ ਹੁਣ ਤੱਕ ਵੀ ਕੰਮ <laughs> ਮੁੱਕਣ ਦਾ ਨਾਂ ਨਹੀਂ ਲੈਂਦੇ ਹੈਗੇ। ਕਈ ਵਾਰ ਤਾਂ ਬਸ ਇਹੀ ਹੋ ਜਾਂਦਾ ਕੰਮਾਂ ਕਾਰਾਂ ਦਾ ਨਾ, ਵੀ ਦਿਨ ਭਰ ਦੇ ਵਿੱਚ ਨਾ ਲੋਟ ਹੀ ਨਹੀਂ ਆਉਂਦੇ ਹੈਗੇ, ਕਿਉਂਕਿ ਜਿਹੜੇ ਟਾਈਮ ਦੇ ਜਿਹੜੇ ਕੰਮ ਹੈਗੇ ਨੇ ਜੀ ਬਸ ਉਸ ਹਿਸਾਬ ਨਾਲ ਹੋ ਜਾਂਦਾ ਹੈ ਨਾ। ਨਹੀਂ ਕਈ ਵਾਰੀ ਐਂ ਹੁੰਦਾ ਜਿਵੇਂ ਬੰਦਾ ਦਿਨ 'ਚ ਬੈਠਾ ਏ ਜਾਂ ਵੀ ਫਰੀ ਹੁੰਦੇ ਆ ਨਾ, ਉਦੋਂ ਬੰਦਾ ਕੰਮ ਕਾਰ ਕਰ ਲਵੇ ਜਾਂ ਉਹ ਕਰ ਲਵੇ। ਪਰ ਇਹ ਮੇਰੇ ਪਹਿਲਾਂ ਵੀ ਨਹੀਂ ਮੇਰੇ ਦਿਮਾਗ 'ਚ ਆਈਆਂ, ਨਹੀਂ ਤਾਂ ਮੈਂ ਪਹਿਲਾਂ ਕੱਦੂਕਸ ਕਰਕੇ ਚਾਹੇ ਬਣਾ ਵੀ ਲੈਂਦੀ ਹੈ ਨਾ। ਕੀ ਕਰੇ ਜੀ ਬਸ। ਚਲੋ ਜੀ ਠੀਕ ਆ, ਹੁਣ ਆਪਾਂ ਕਰਦੇ blog the end. Okay, bye, take care, like, share, comment ਕਰਨਾ ਨਾ ਭੁੱਲਿਓ।